ਆਹ ਦੇਖੋ, ਨੈਚੁਰਲ ਸਾਰੀ ਗੁਫਾ, ਮਤਲਬ ਕੋਈ ਉਹ ਨਹੀਂ ਹੈ। ਬਾਕੀ ਥੋੜੇ ਚਲੋ ਤਾਕੀਆਂ ਦਰਵਾਜ਼ੇ ਲੱਗ ਗਏ ਤੇ ਕੁਦਰਤੀ ਸਰੂਪ ਦੀ ਇਹ ਹੈਗੀ ਆ।
ਪਹਿਲਾਂ ਪਹਿਲਾਂ ਇਦਾਂ ਹੀ ਹੁੰਦਾ ਸੀ।
ਸਵਾਮੀ ਜੀ ਨੇ ਇੱਥੇ ਪੂਰੀ ਭਜਨ ਬੰਦਗੀ ਕੀਤੀ ਹੈ ਜੀ।
ਸੋ ਕਾਕਾ ਵੀਰ ਜੀ, ਪੂਰੀ ਜਾਣਕਾਰੀ ਦੇ ਦਿਓ।
ਤੁਸੀਂ ਦੇਖ ਸਕਦੇ ਹੋ ਵੀ ਜੋ ਸਵਾਮੀ ਜੀ ਨੇ ਇੱਥੇ ਤਪ ਕੀਤਾ ਹੈ ਸੋਲਨ ਦੇ ਵਿੱਚ ਨਾ ਇੱਥੇ, ਤੇ ਲక్ష్ਮੀ ਦੱਤ ਜੀ ਹੁੰਦੇ ਸੀਗੇ, ਉਹ ਨੀਚੇ ਹੁੰਦੇ ਸੀਗੇ। ਉਹ ਦੱਸਿਆ ਕਰਦੇ ਸੀ ਸਵਾਮੀ ਜੀ ਬਾਰੇ ਕਿ ਵੀ ਜਦੋਂ ਸਵਾਮੀ ਜੀ ਇੱਥੇ ਸੋਲਨ 'ਚ ਸੀਗੇ ਨਾ, ਇੱਥੇ ਮਤਲਬ ਕਰਦੇ ਸੀਗੇ ਤਾਂ ਕੁਝ ਵੀ ਨਹੀਂ ਸੀ ਹੁੰਦਾ। ਰੋਟੀ ਸਵਾਮੀ ਤੀਸਰੇ ਦਿਨ ਆਪ ਥੱਲੇ ਵੀ ਆ ਜਾਂਦੇ ਸੀਗੇ, ਜਾਂ ਫਿਰ ਲక్ష్ਮੀ ਦੱਤ ਜੀ ਹੁਣ ਤਾਂ ਮੇਰੇ ਖਿਆਲ ਇਸ ਦੁਨੀਆ 'ਚ ਨਹੀਂ ਹੈਗੇ ਉਹ, ਪਰ ਉਹਨਾਂ ਦੀਆਂ ਯਾਦਾਂ ਸਾਡੇ ਨਾਲ ਉਹਨਾਂ ਦੇ ਬੱਚੇ ਹੈਗੇ ਅੱਗੇ, ਤੇ ਉਹਨਾਂ ਦੇ ਉਹਨਾਂ ਦੇ ਪਰਿਵਾਰ 'ਚੋਂ ਹੀ ਖਾਣਾ ਹੁੰਦਾ ਸੀਗਾ ਜੀ ਇੱਥੇ।
ਸ੍ਰੀ ਚਾਣਕਿਆ ਮਹਾਰਾਜ ਕੀ ਜੈ।
ਤੇ ਤੀਸਰੇ ਦਿਨ ਹੀ ਸਵਾਮੀ ਦੀ ਜੋ ਸੀਗੀ, ਉਹਨਾਂ ਦਾ ਦੱਸਣਾ ਸੀਗਾ, ਮਤਲਬ ਜਦੋਂ ਮੈਨੂੰ ਮਿਲੇ, ਮੇਰੇ ਖਿਆਲ ਅੱਸੀ ਸਾਲ ਏਜ ਹੋਣੀ ਉਹਨਾਂ ਦੀ ਜਦੋਂ ਸਾਡੀ ਪਹਿਲਾਂ ਗੱਲ ਹੋਈ ਆ, ਮੇਰੇ ਖਿਆਲ ਨੱਬੇ ਇਕਾਨਵੇਂ 'ਚ ਸਾਡੀ ਸ਼ਾਇਦ ਨੱਬੇ 'ਚ ਗੱਲ ਹੋਈ ਉਹਨਾਂ ਨਾਲ। ਤੇ ਉਹ ਦੱਸਦੇ ਹੁੰਦੇ ਸੀਗੇ ਕਿ ਵੀ ਸਵਾਮੀ ਜੀ ਨੂੰ ਅਸੀਂ ਬਚਪਨ ਤੇ ਇਦਾਂ ਦੀ ਦੇਖਦੇ ਆ ਰਹੇ ਹਾਂ ਜਿੱਦਾਂ ਦੇ ਹੁਣ ਦੇਖ ਰਹੇ ਹਾਂ ਸਵਾਮੀ।
ਦੇਖੋ, ਇੱਕ ਗੱਲ ਹੈ ਸਰ, ਮੇਰੀ ਵੀ ਉਮਰ ਪੰਜਾਹ ਸਾਲ ਦੀ ਹੋ ਗਈ।
ਹੂੰ
ਜਦੋਂ ਅਸੀਂ ਛੋਟੇ ਸੀਗੇ, ਅਸੀਂ ਆਪਣੇ ਫਾਦਰ ਨੂੰ ਕਹਿਣਾ ਵੀ ਅਸੀਂ ਆਏ ਦੁਪਹਿਰ ਨੂੰ, ਕਿਉਂਕਿ ਸਵਾਮੀ ਜੀ ਜਦੋਂ ਜਾਂਦੇ ਹੁੰਦੇ ਸੀ ਨਾ ਉੱਧਰ ਆਪਣੀ ਚਨਾਲੋ ਵੱਲ ਖਾਣਾ ਖਾਣ ਜਾਂਦੇ ਸੀਗੇ।
ਹਾਂਜੀ ਹੂੰ ਹਾਂਜੀ ਹਾਂਜੀ, ਉਹ ਗੁਰਜਸਪਾਲ ਵਕੀਲ ਕੋਲ।
ਹਾਂ, ਉਦੋਂ ਵੀ ਅਸੀਂ ਦੇਖਿਆ ਉੱਦਾਂ ਹੀ ਸੀਗੇ ਧੀਮਾਨ ਸਾਹਿਬ।
ਹੂੰ
ਅੱਛਾ, ਜਦੋਂ ਸਵਾਮੀ ਜੀ ਸਮਝ ਲਓ,
ਸਵਾਮੀ ਜਦੋਂ ਪੈਦਲ ਤੁਰਦੇ ਤੇ ਨੱਠ ਕੇ ਰਲਣਾ ਪੈਂਦਾ ਤਾ ਨਾਲ, ਸਵਾਮੀ ਦੀ ਡਿੰਗ ਬਹੁਤ ਲੰਬੀ ਹੁੰਦੀ ਸੀ।
ਹਾਂ, ਲੋਕਾਂ ਨੇ ਲਾਈਨ ਦੇ ਵਿੱਚ ਖੜ ਜਾਣਾ ਵੀ ਸਵਾਮੀ ਜੀ ਦਾ ਟਾਈਮ ਹੋ ਗਿਆ ਆਣੇ ਦਾ, ਵੀ ਦਰਸ਼ਨ ਕਰਨੇ ਆ ਪ੍ਰਭੂ ਦੇ।
ਹਾਂ, ਸੜਕ ਦੇ ਦੋਵੇਂ ਪਾਸੇ ਆ ਬਸ ਖੜੇ। ਬਸ
ਹੂੰ
ਸੋ ਅੱਜ ਵੀ ਸਾਨੂੰ ਉਹ ਜੋ ਕੌਤਬ ਹੈ ਉਹਨਾਂ ਦੇ
ਹੂੰ
ਸਹੀ ਗੱਲ।
ਦਰਸ਼ਨ ਸਾਨੂੰ ਅੱਜ ਵੀ ਹੁੰਦੇ ਆ। ਬਾਕੀ ਦੇਖੋ, ਇਹ ਸਾਡੇ ਬਹੁਤ ਚੰਗੇ ਭਾਗ ਹੈ। ਅੱਜ ਮੈਂ ਦੂਜੀ ਵਾਰ ਇੱਥੇ ਆਇਆ, ਵੈਸੇ ਮੈਨੂੰ ਨਹੀਂ ਥਾ ਪਤਾ ਵੀ ਇੱਦਾਂ ਦੀ ਵੀ ਕੋਈ ਗੁਫਾ ਹੈ ਜਿੱਥੇ ਸਵਾਮੀ ਜੀ ਨੇ ਤਪ ਕਰਿਆ ਹੈ।
ਹਾਂ, ਸਹੀ ਗੱਲ ਹੈ। ਹੂੰ
ਦੇਖੋ ਤੁਸੀਂ ਕਿ ਇਸ ਦੇ ਵਿੱਚ ਮੈਨੂੰ ਇੱਦਾਂ ਪਤਾ ਲੱਗਿਆ, ਧੀਮਾਨ ਸਾਹਿਬ ਤੁਸੀਂ ਤਾਂ ਆਏ ਆ, ਵੀ ਇੱਥੇ ਕੋਈ ਦਰਵਾਜ਼ਾ ਖਿੜਕੀ ਕੁਛ ਨਹੀਂ ਸੀ ਹੁੰਦਾ।
ਹੂੰ ਮੈਂ ਆਪਣੇ ਪਿਤਾ ਜੀ ਨਾਲ ਤਕਰੀਬਨ ਇੱਥੇ ਤੀਹ ਸਾਲ ਪਹਿਲਾਂ ਆਇਆ ਸੀ, ਜਦ ਮੇਰੀ ਉਮਰ ਪੰਦਰਾਂ ਸੋਲਾਂ ਸਾਲ ਸੀ, ਤੇ ਜਦ ਤਾਂ ਬਿਲਕੁਲ ਕੁਛ ਵੀ ਨਹੀਂ ਸੀ ਇੱਥੇ। ਅਸੀਂ ਰਸਤਾ ਵੀ ਸਹੀ ਨਹੀਂ ਸੀ ਬਿਲਕੁਲ, ਜੰਗਲ, ਮਸ਼ਾਲ ਲੈ ਕੇ ਆਏ ਤੇ ਤੇ ਸਾਨੂੰ ਸਵਾਮੀ ਦਾ ਪੂਰਾ ਕਰੂ ਜਿਹੜਾ ਨਾਲ ਆਉਂਦਾ ਸੀ ਸਵਾਮੀ ਦੇ, ਉਹ ਸਾਨੂੰ ਲੈ ਕੇ ਆਏ ਉਰੇ, ਤੇ ਉਰੇ ਰੇਂਗ ਕੇ ਅਸੀਂ ਵਿੱਚ ਵੜੇ ਹਾਂ। ਤੇ ਹਾਂ, ਉਹ ਬਹੁਤ ਮਤਲਬ ਕਿ ਹੁਣ ਤਾਂ ਬਹੁਤ ਕੁਛ ਇੱਥੇ ਹਾਂ ਬਣਾ ਤੇ ਆ ਜੀ ਇੱਥੇ ਤਾਕੀਆਂ ਦਰਵਾਜ਼ੇ ਵੀ, ਚਲੋ ਸੇਫਟੀ ਵਾਸਤੇ ਲਾਤੀਆਂ, ਪਰ ਉਹ ਨੈਚੁਰਲ ਜੋ ਮੈਂ ਤੀਹ ਸਾਲ ਬਾਅਦ ਬਾਅਦ ਹੁਣ ਆਇਆ ਤੇ ਉਹ
ਅੱਛਾ ਜੀ, ਨਹੀਂ ਹੁਣ ਤਾਂ ਸੀੜੀਆਂ ਬਣਾਤੀਆਂ।
ਪਹਿਲਾਂ ਤਾਂ ਪਾਣੀ ਵੀ ਉਸ ਟਾਈਮ ਟਪਕਦਾ ਹੁੰਦਾ ਸੀ, ਪਾਣੀ ਵੀ ਟਪਕਦਾ ਸੀਗਾ, ਚਮਗਿੱਦੜਾਂ ਬਹੁਤ ਹੁੰਦੀਆਂ ਸੀਗੀਆਂ ਇੱਥੇ।
ਕਾਫ ਕਾਫੀ ਚੇਂਜ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਚਮਗਿੱਦੜਾਂ ਬਹੁਤ ਸੀ ਅੰਦਰ, ਤੁਸੀਂ ਭੈ ਲੱਗਦਾ ਸੀ ਅੰਦਰ ਜੀ।
ਹਾਂ ਹਾਂ, ਪਹਿਲਾਂ ਨਾ ਇਹ ਜੀ ਇੱਥੇ ਨਾ ਸਿਰਫ ਆਹੀ ਜਿਹੜੀ ਆਹ ਆਹੀ ਗੁਫਾ ਨਾ ਇਹੀ,
ਹੁਣ ਤਾਂ ਬਹੁਤ ਕੁਛ ਹੈ, ਲਾਈਟ ਆ ਗਈ, ਪਾਣੀ ਆ ਗਿਆ।
ਜੀ ਜੀ ਜੀ।
ਇਹ ਇੱਥੇ ਤੱਕ ਆਉਂਦਾ ਸੀਗਾ ਰਸਤਾ, ਮਤਲਬ ਇੱਥੇ ਸਿਰਫ ਜਾਲੀ ਹੁੰਦੀ ਸੀਗੀ ਅੱਗੇ, ਇੱਕ ਸਿਰਫ ਜਾਲੀ ਸੀਗੀ, ਉਹ ਵੀ ਸਵਾਮੀ ਜੀ ਨੇ ਲਵਾਈ ਸੀਗੀ ਬਾਅਦ 'ਚ।
ਅੱਛਾ ਜੀ, ਉਹ ਜਾਲੀ ਲਗਾਈ ਹੋਈ ਸੀ। ਅੱਛਾ, ਇੱਕ ਹੋਰ ਹੈ ਕਾਕਾ ਜੀ, ਮੈਂ ਸਵਾਮੀ ਜੀ ਨੂੰ ਤਾਂ ਚਲੋ ਅੱਛੀ ਤਰ੍ਹਾਂ ਜਾਣਦੇ ਆ, ਉਹਨਾਂ ਦੇ ਨਾਲ ਦਰਸ਼ਨ ਕਰਨ ਦਾ, ਹਰ ਉਹਨਾਂ ਦੇ ਸਤਸੰਗ ਦੇ ਵਿੱਚ ਬੈਠਣ ਦਾ ਵੀ ਮੌਕਾ ਮਿਲਿਆ। ਅੱਛਾ, ਜਿਹੜੇ ਇੱਧਰ ਮਹਾਤਮਾ ਜੀ ਹੈ, ਇਹਨਾਂ ਬਾਰੇ ਵੀ ਕੁਝ ਗਿਆਨ ਪਾਓ।
ਇਹ ਮੰਗਲਦਾਸ ਜੀ ਹੈ ਜੀ, ਬਾਅਦ ਚ ਇਹ ਉੱਨੀ ਸੌ ਆਪਣਾ ਨੱਬੇ ਚ ਮੇਰੇ ਖਿਆਲ ਆਏ ਆ ਇੱਥੇ, ਤੇ ਇਹਨਾਂ ਨੇ ਇੱਥੇ ਤਪ ਕੀਤਾ ਦੋ ਹਜ਼ਾਰ ਤਿੰਨ ਜਾਂ ਚ- ਮੇਰੇ ਖਿਆਲ ਇਹਨਾਂ ਨੇ ਬੱਤੀ ਸਾਲ ਤਪ ਕੀਤਾ ਜੀ ਇੱਥੇ।
ਅੱਛਾ, ਬੱਤੀ ਸਾਲ। ਇਹ ਕਲੀਅਰ ਨਹੀਂ ਹੈ ਵੀ ਕਿਹੜੇ ਕਦੋਂ ਆਏ ਸੀ, ਕਦੇ ਨਹੀਂ।
ਹਾਂਜੀ। ਨਹੀਂ, ਨੀਚੇ ਲਿਖਿਆ ਤਾਂ ਹੋਇਆ ਹੈਗਾ, ਪਰ ਜਾਣੀ ਕਿ ਅਸੀਂ ਨੱਬੇ ਮਤਲਬ ਦਰਸ਼ਨ ਹੋਏ ਹੋਣਗੇ ਇਹਨਾਂ ਦੇ, ਪਰ ਜਾਣੀ ਕਿ ਵੀ ਸਾਡੇ ਯਾਦ ਨਹੀਂ ਹੈਗਾ।
ਅੱਛਾ ਜੀ। ਧੁੰਦਲਾ ਯਾਦ ਹੈ, ਧੁੰਦਲਾ ਯਾਦ ਹੈ।
ਹਾਂ, ਮਤਲਬ ਉਹ ਕਿਉਂਕਿ ਸਵਾਮੀ ਜੀ ਨਾਲ ਸਾਨੂੰ ਨਸ਼ਾ ਹੀ ਇੰਨਾ ਹੁੰਦਾ ਸੀਗਾ, ਉਹਨਾਂ ਦੀ ਭਗਤੀ ਦਾ, ਸ਼ਕਤੀ ਦਾ, ਉਹ ਕੰਮ ਲਾਈ ਰੱਖਦੇ ਤੇ। ਕਿਉਂ ਜੀ, ਤੁਸੀਂ ਤਾਂ ਸਵਾਮੀ ਜੀ ਨਾਲ ਡਰਾਈਵਰੀ ਵੀ ਕਰੀ ਹੈ ਤੁਸੀਂ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਜਦ ਮੈਂ ਛੋਟਾ ਸੀ, ਹਾਂ,
ਅੱਛਾ, ਡਰਾਈਵਰੀ ਵੀ ਕਰੀ ਹੈ ਧੀਮਾਨ ਸਾਹਿਬ?
ਹਾਂ ਹਾਂ ਹਾਂ, ਬਿਲਕੁਲ।
ਸਵਾਮੀ ਜੀ ਮੈਨੂੰ ਲੈ ਕੇ ਜਾਂਦੇ ਸੀ ਜਦ, ਬਿਲਕੁਲ ਮੈਂ ਕਿਤੇ ਵੀ ਜਾਣਾ, ਗੁਰੂ ਮਹਾਰਾਜ ਨੇ ਮੈਨੂੰ ਕਹਿਣਾ ਵੀ ਹੈਪੀ ਚੱਲ ਚੱਲੀਏ, ਹਿੱਪੀ ਕਹਿੰਦੇ ਸੀ ਮੈਨੂੰ।
ਹਾਂ, ਬਿਲਕੁਲ। ਹਾਂ ਹਾਂ ਹਾਂ
ਤੇ ਮੈਂ ਮੈਨੂੰ ਸੁਭਾਗਿਆ ਜੀ, ਮੈਂ ਉਹਨਾਂ ਦੀ ਡਰਾਈਵਿੰਗ ਕਰਕੇ ਹਰਿਦੁਆਰ, ਆਪਣਾ ਹੁਸ਼ਿਆਰਪੁਰ, ਇੱਧਰ ਕਾਫੀ ਘੁੰਮ ਕੇ ਆਇਆ ਜੀ, ਕਿਤੇ
ਹਾਂ।
ਫਿਰ ਤਾਂ ਤੁਸੀਂ ਹਰਿਦੁਆਰ ਵੀ ਗਏ ਹੋਣੇ ਉਹਨਾਂ ਨਾਲ।
ਮੌਕਾ ਮਿਲਿਆ। ਹਰਿਦੁਆਰ ਵੀ ਗਿਆ ਜੀ, ਹਰਿਦੁਆਰ
ਵਾਹ ਜੀ ਵਾਹ।
ਫੀਏਟ ਕਾਰ ਹੁੰਦੀ ਸੀ ਇਹਨਾਂ ਦੀ, ਫੀਏਟ ਕਾਰ 'ਚ ਲੈ ਕੇ ਜਾਂਦੇ ਸੀਗੇ।
ਬਿਲ- ਬਿਲਕੁਲ ਬਿਲਕੁਲ ਬਿਲਕੁਲ। ਗੁਰੂ ਮਹਾਰਾਜ ਦਾ ਪੂਰਾ ਉੱਪਰ ਹੱਥ ਹੈ ਜੀ।
ਨਹੀਂ ਦੇਖੋ ਜੋ
ਸਵਾਮੀ ਜੀ ਨੂੰ ਨਾ ਇੱਕ ਮੋਨਾਕੋ ਦੇ ਉਹ ਬਿਸਕੁਟ ਬੜੇ ਪਸੰਦ ਹੁੰਦੇ ਸੀ।
ਹੂੰ,
ਅੱਛਾ ਜੀ।
ਅਸੀਂ ਸੋਲਨ ਆਏ ਵੇ, ਨਮਕੀਨ ਬਿਸਕੁਟ ਸੋਲਨ ਕਿਤੇ ਨਹੀਂ ਜੀ ਮਿਲੇ, ਤੇ ਸਾਡੇ ਮਨ ਦੀ ਇੱਛਾ ਹੋਈ ਵੀ ਲੈ ਕੇ ਆਉਣੇ।
ਨਮਕੀਨ ਹੁੰਦੇ ਸੀ।
ਸਵਾਮੀ ਕਹਿੰਦੇ, ਅੱਛਾ ਆਪ ਚੰਡੀਗੜ੍ਹ ਜਾਓਗੇ? ਤਾਂ ਮਾਂ ਜੀ ਸਵਾਮੀ ਚੰਡੀਗੜ੍ਹ ਚੰਡੀਗੜ੍ਹ ਤੋਂ ਲੈ ਕੇ ਆਇਆ।
ਅੱਛਾ ਜੀ।
ਹਾਂਜੀ ਹਾਂ, ਸਵਾਮੀ ਜੀ ਅਕਸਰ ਨਾ, ਹਾਂ, ਤੁਸੀਂ ਜਦ ਭੋਗ ਦਿੰਦੇ ਸੀ ਨਾ, ਉਹਦੇ 'ਚ ਟੌਫੀ ਮਿਲ ਜਾਂਦੀ ਸੀ।
ਸਿਰਫ ਕਿੰਨਾ ਖਾਣਾ ਕਿੰਨਾ ਹੁੰਦਾ ਉਹਨਾਂ ਨੇ? ਅੱਧਾ ਅੱਧਾ ਕੁ। ਹਾਂ, ਤਾਂ ਵੀ ਸਹੀ ਗੱਲ ਹੈ।
ਜਦ ਅਕਸਰ ਤਾਂ ਟੌਫੀ ਮਿਲਦੀ ਸੀ, ਇੰਨੇ ਖੁਸ਼ ਹੁੰਦੇ ਤੇ ਵੀ ਕਿਆ ਮਿਲ ਗਿਆ ਸਾਨੂੰ।
ਵਾਹ ਜੀ ਵਾਹ।
ਔਰ ਸਵਾਮੀ ਜੀ ਤੁਰਦੇ ਤੁਰਦੇ, ਤੁਹਾਨੂੰ ਪਤਾ ਵੀ ਕੁਟੀਆ ਤੇ ਗੁਰਜਸਪਾਲ ਅੰਕਲ ਉਹਨਾਂ ਦੇ ਤਨਵੀਰ ਹੋਟਲ
ਹਾਂ, ਸਹੀ ਗੱਲ ਹੈ।
ਬਹੁਤ ਤੇਜ਼ ਤੁਰਦੇ, ਬਹੁਤ ਤੇਜ਼ ਸੀਗੇ।
ਤੱਕ, ਹਾਂਜੀ, ਖਾਣਾ ਖਾਣ ਜਾਂਦੇ ਸੀ।
ਹਾਂ, ਬਹੁਤ ਤੇਜ਼
ਤੇ ਹਾਂ,
ਹਰ ਇੱਕ ਉਹਨਾਂ ਦੇ ਹੱਥ ਵਿੱਚ ਉਹ ਹੁੰਦਾ ਸੀਗਾ, ਇੱਕ ਖ- ਖੱਪੜ ਹੁੰਦਾ ਸੀ, ਚੀਪੀ ਖੱਪੜ,
ਚਿੱਪੀ ਤੇ ਉਹ ਅਹ, ਤੇ ਆਪਣਾ ਸੋਟੀ।
ਕੰਸ।
ਸੋਟੀ ਹੁੰਦੀ ਸੀ।
ਤੁਸੀਂ, ਹਾਂ ਬਿਲਕੁਲ, ਉਹਨਾਂ ਨਾਲ ਤੁਸੀਂ ਤੁਰ ਨਹੀਂ ਸਕਦੇ ਸੀ, ਇੰਨੀ
ਆਓ ਜੀ।
ਔਰ ਸਮਝੋ ਉਹਨਾਂ ਨੇ ਤੌਲੀਆ ਲਗਾਇਆ ਹੁੰਦਾ ਸੀ ਉੱਪਰ,
ਫਾਸਟ। ਹਾਂ,
ਹਾਂ ਬਸ, ਹਾਂ,
ਸਿਰ ਦੇ ਉਹ ਬੰਨਿਆ ਹੁੰਦਾ ਸੀ, ਇੱਕ ਜਾਗੋ ਪਾਈ ਹੁੰਦੀ ਸੀਗੀ ਫਤੂਹੀ ਟਾਈਪ।
ਬਸ ਬਸ, ਹਾਂਜੀ, ਫਤੂਹੀ ਜੀ, ਹਾਂਜੀ
ਸੋ ਕਾਕਾ ਵੀਰ ਜੀ, ਇੱਕ ਸੁਣਨ ਚ ਆਇਆ ਸੀ, ਪਿਛਲੇ ਸਾਲ ਆਏ ਸੀਗੇ ਜਿੱਥੇ ਆਪਣੇ ਥੱਲੇ ਸੀ ਮੰਦਿਰ 'ਚ, ਉੱਥੇ ਉਹਨਾਂ ਦੀ ਬੇਟੀ ਆਈ ਵੀ ਸੀਗੀ।
ਜੀ,
ਉਹਨਾਂ ਨੇ ਸਾਨੂੰ ਸਵਾਮੀ ਜੀ ਬਾਰੇ ਦੱਸਿਆ ਵੀ ਅਸੀਂ ਜਦ ਛੋਟੇ ਹੁੰਦੇ ਸੀ, ਸਵਾਮੀ ਜੀ ਜੂਨ ਦੀ ਛੁੱਟੀਆਂ 'ਚ ਉਰੇ ਆਉਂਦੇ ਸੀ, ਵੀ ਉਹ ਖਿੱਲਾਂ ਦਾ ਪ੍ਰਸ਼ਾਦ ਛੋਟੇ ਹੱਥਾਂ ਨਾਲ ਦਿੰਦੇ ਸੀ, ਵੀ ਉਹ ਖਿੱਲਾਂ ਸਾਨੂੰ ਮੁੱਕਦੀਆਂ ਹੀ ਨਹੀਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਤੁਹਾਨੂੰ ਦੱਸਦਾ, ਹੁਣ ਮੈਂ ਸਵਾਮੀ ਦੇ ਨਾ ਹੱਥ ਦੀ ਫੋਟੋ ਦੇਖ ਰਿਹਾ ਸੀਗਾ ਬੈਠਾ, ਤੇ ਤੁਸੀਂ ਦੇਖ ਸਕਦੇ ਹੋ ਵੀ ਹੱਥ ਸਵਾਮੀ ਦਾ ਕਿੱਡਾ ਵਿਸ਼ਾਲ ਹੈ।
ਹਾਂਜੀ ਹਾਂਜੀ ਹਾਂਜੀ।
ਬਹੁਤ ਬੜਾ।
ਜਦ ਕਿ ਸਵਾਮੀ ਜੀ ਦਾ ਜਿਹੜਾ ਕੱਦ ਕਾਠੀ ਸੀਗੀ, ਛੋਟੇ ਕੱਦ ਕਾਠੀ ਦੇ ਸੀਗੇ। ਮੇਰਾ ਦੋਸਤ ਹੋ- ਮਤਲਬ ਹੁਣ ਤਾਂ ਚੜ੍ਹਾਈ ਕਰ ਗਿਆ, ਪਪਰਾਲੀ ਵਾਲਾ ਬਾਬਾ ਜੀ,
ਹੂੰ।
ਹਾਂਜੀ ਹਾਂਜੀ।
ਤੇ ਉਹ ਮਤਲਬ ਵੀ ਸਾਢੇ ਛੇ ਫੁੱਟ ਉਹਦੀ ਹਾਈਟ ਹੋਊਗੀ, ਤੇ ਜਿਹੜਾ ਉਹਦਾ ਹੱਥ ਹੈ, ਮੈਂ ਕਹਿੰਦਾ ਐਡਾ ਇੱਕ ਹੱਥ ਹੋਣਾ ਉਹਦਾ ਐਡਾ।
ਬੜਾ ਹੱਥ ਸੀਗਾ ਉਹਦਾ।
ਠੀਕ ਹੈ ਜੀ। ਸਵਾਮੀ ਦੇ ਮੈਂ ਉਹਨੂੰ ਲੈ ਗਿਆ ਉਹਨੂੰ ਜਬਰੀ ਸਵਾਮੀ ਜੀ ਦੇ, ਮੈਂ ਜਾਣਾ ਆਪਾਂ ਨੇ, ਕਹਾ ਨਹੀਂ ਯਾਰ, ਮੈਂ ਕਿਹਾ ਚੱਲ ਚੱਲ ਤਾਂ ਸਹੀ, ਆਇਆ ਤੈਨੂੰ ਦਰਸ਼ਨ ਕਰਾਵਾਂ।
ਮਿਲਿਆ ਬਾਬੇ ਨੂੰ ਆਪਾਂ ਵੀ ਦੇਖਿਆ।
ਤੇ ਸਵਾਮੀ ਜੀ ਹਰਿਦੁਆਰ ਤੋਂ ਆਏ ਸੀਗੇ, ਖਿੱਲਾਂ ਦਾ ਪ੍ਰਸ਼ਾਦ ਜਿਹੜੀ ਤੁਸੀਂ ਗੱਲ ਕਰਦੇ, ਤੇ ਖੁਸ਼ ਹੋਏ ਸਵਾਮੀ ਜੀ ਬਾਬੇ ਨੂੰ ਦੇਖ ਕੇ। ਚੱਲ ਨਾਂ ਨੂੰ ਜਾਂ ਪੁੱਛਿਆ ਉਹਦਾ, ਕਹਿੰਦੇ ਲੋ ਪ੍ਰਸ਼ਾਦ ਲੋ। ਫਿਰ ਜਦ ਉਹਨਾਂ ਨੇ ਸਵਾਮੀ ਜੀ ਨੇ ਏਦਾਂ ਇੱਕ ਹੱਥ ਨਾਲ ਆਇਆ ਪ੍ਰਸ਼ਾਦ ਪਾਇਆ, ਉਹਦੇ ਦੋਏ ਹੱਥਾਂ 'ਚ ਨਹੀਂ ਆਇਆ।
ਹਾਂ, ਉਹਦੇ ਹੱਥ ਬੜੇ ਸੀਗੇ ਵੈਸੇ।
ਉਹਦੇ ਉਹਦੇ ਜਦ ਕੇ ਕੌਲਿਆਂ ਵਰਗੇ ਹੱਥ ਸੀਗੇ ਉਹਦੇ, ਦੋਏ ਹੱਥਾਂ 'ਚ ਪ੍ਰਸ਼ਾਦ ਨਹੀਂ ਆਇਆ।
ਸੋ ਹੁਣ ਇੱਥੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਉਹ ਪ੍ਰਸ਼ਾਦ ਨੂੰ ਤਰਸ ਗਏ, ਉਹਨਾਂ ਨੇ ਭਾਵੁਕ ਹੋ ਗਏ, ਅੱਖਾਂ 'ਚੋਂ ਹੰਝੂ ਆ ਗਏ ਵੀ ਸਾਨੂੰ ਉੱਦਾਂ ਦਾ ਪ੍ਰਸ਼ਾਦ ਹੁਣ ਮਿਲਦਾ ਨਹੀਂ ਹੈਗਾ।
ਤੁਸੀਂ ਆਪ ਦੇਖ ਸਕਦੇ। ਹਾਂਜੀ।
ਜੈ ਹੋ ਬਾਬਾ ਜੀ।
ਤਾਂ ਉਹ ਐਂ ਜੀ, ਜਿਹੜੇ ਉਹਨਾਂ ਦਾ ਆਸ਼ੀਰਵਾਦ ਹੈ ਜਾਂ ਜੋ ਉਹਨਾਂ ਦੀਆਂ ਯਾਦਾਂ ਹੈਗੀਆਂ, ਉਹ ਸਾਡੇ ਨਾਲ ਮਤਲਬ ਹਮੇਸ਼ਾ ਹੀ।
ਹਾਂ।
ਮੈਂ ਇੱਕ ਆਰਟੀਕਲ ਵੀ ਲਿਖਿਆ ਸੀਗਾ ਵੀ ਬੇਸ਼ੱਕ ਵੀ ਭੌਤਿਕ ਸਰੀਰਕ ਰੂਪ ਦੇ, ਸਥੂਲ ਰੂਪ ਦੇ ਵਿੱਚ ਸਾਡੇ ਵਿਚਕਾਰ ਹੈ ਨਹੀਂ, ਪਰ ਉਹ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ, ਸਾਡੇ ਭਾਵਨਾਵਾਂ ਦੇ ਵਿੱਚ, ਹਮੇਸ਼ਾ ਹੀ ਮੌਜੂਦ ਰਹਿਣਗੇ।
ਕਾਕਾ ਜੀ, ਕਦੇ ਵੀ ਜਦੋਂ ਉਹਨਾਂ ਨੂੰ ਯਾਦ ਕਰਦੇ ਆ ਨਾ, ਉਹਨਾਂ ਦੀ ਸਾਨੂੰ ਵੈਸੇ ਜ਼ਰੂਰਤ ਤਾਂ ਹਮੇਸ਼ਾ ਹੀ ਰਹਿੰਦੀ ਹੈ, ਜਿੱਥੇ ਕੋਈ ਕੰਮ ਫਸ ਜਾਵੇ ਕਹਿੰਦੇ ਆ ਨਾ ਕਿ ਉਹਨਾਂ ਨੂੰ ਯਾਦ ਕਰੋ, ਪ੍ਰਭੂ ਆਪ ਆ ਕੇ ਉਹ ਕੰਮ ਕਰਦੇ ਆ ਵੀ ਲਓ।
ਹਾਂਜੀ, ਉਹ ਤਾਂ ਹੈ ਜੀ, ਬਿਲਕੁਲ। ਹਾਂਜੀ ਹਾਂਜੀ, ਯਾਦ ਕਰੋ। ਮੈਂ ਜੀ ਦੱਸਦਾ ਵੀ ਮੈਂ ਸਵਾਮੀ ਦਾ ਬਹੁਤ ਇਲਤੀ ਚੇਲਾ ਤਾ, ਤੇ ਸਵਾਮੀ ਜੀ ਫਿਰ ਚੜ੍ਹਾਈ ਕਰਕੇ ਤੇ ਹੋਰ ਮੈਂ ਕਿਹਾ ਸਵਾਮੀ ਜੀ ਫਸ ਗਈ ਗੇਮ, ਹੁਣ ਕਿਆ ਕਰੀਏ, ਹੈ ਨਾ।
ਵਿਸ਼ਵਾਸ ਹੋਣਾ ਚਾਹੀਦਾ ਇਨਸਾਨ ਨੂੰ।
ਤੇ ਪਹਿਲਾਂ ਮੈਨੂੰ ਸੁਪਨ ਦੇ ਵਿੱਚ ਸਵਾਮੀ ਜੀ ਨੇ ਆਉਣਾ, ਮੈਂ ਪਾਠ ਉਸ ਦਿਨ ਉਹਨਾਂ ਦਿਨਾਂ 'ਚ ਬਹੁਤ ਕਰਨ ਲੱਗ ਗਿਆ ਸੀਗਾ ਜਦ ਮਤਲਬ ਵੀ ਐਨ ਇੱਕ ਵਾਰ ਜਦੋਂ ਤੁਹਾਨੂੰ ਸੰਸਾਰ ਦੇ ਵਿੱਚ ਚਾਰੇ ਪਾਸੇ ਤੇ ਘੇਰੇ ਘੇਰਾਬੰਦੀ ਹੋ ਜਾਂਦੀ ਹੈ ਜੀ, ਫਿਰ ਜਿਹੜਾ ਅਸਲ ਗੁਰੂ ਹੈ ਤੁਹਾਨੂੰ ਉਹੀ ਬਚਾਉਂਦਾ ਆ ਕੇ। ਤੇ ਮੇਰੇ ਥੋੜ੍ਹੀ ਕਿਸਮਤ ਇੰਨੀ ਵੀ ਥੋੜ੍ਹੀ ਵਧੀਆ ਕਹਿ ਸਕਦਾ ਜੀ ਮੈਂ, ਕਿਉਂਕਿ ਸਵਾਮੀ ਜੀ ਦੇ ਨਾਲ ਮੈਂ ਕਈ ਮੂਵਮੈਂਟਾਂ ਦੇ ਵਿੱਚ ਨਾਲ ਹਾਜ਼ਰ ਰਿਹਾ ਜੀ,
ਅਰੁਣ ਨਾਲ ਤੁਸੀਂ ਨਹੀਂ ਅਰੁਣ।
ਅੱਛਾ ਜੀ।
ਤੇ ਉਹ ਫਿਰ ਤਾਂ ਕਰਕੇ ਉਹ ਫਲੋ ਬਣ ਜਾਂਦਾ ਹੈਗਾ। ਮੈਨੂੰ ਇਹ ਲੱਗਦਾ ਵੀ ਸਵਾਮੀ ਜੀ ਨੂੰ ਪਤਾ ਸੀਗਾ ਵੀ ਇਹ ਪੱਤਰਕਾਰ ਬਣਨਗੇ ਇਹ ਬੰਦੇ, ਵੀ ਇਹਨਾਂ ਨੂੰ ਮਤਲਬ ਥੋੜ੍ਹੀ ਜਿਹੀ ਸੋਝੀ ਵਾਲੇ ਸਿਸਟਮ 'ਚ ਰੱਖੀ ਅਨੁਭਵ ਸੀਗਾ।
ਅਨੁਭਵ ਥਾ ਉਹਨਾਂ ਨੂੰ।
ਕਿਉਂਕਿ ਜਦੋਂ ਗੰਗਾ ਆਈ ਹੈ ਜੀ ਉਸ ਦਿਨ ਸਵਾਮੀ ਜੀ, ਹਾਂ ਦੋ ਵਾਰੀ ਆਈ, ਹਾਂਜੀ।
ਆ ਮੈਨੂੰ ਪਤਾ ਲੱਗਿਆ ਗੰਗਾ ਦੋ ਵਾਰੀ ਆਈ ਹੈ। ਹਾਂਜੀ ਹਾਂਜੀ।
ਜਦੋਂ ਆਹ ਸਤਾਸੀ ਦੇ ਵਿੱਚ ਆਈ ਹੈ ਜੀ, ਸਵਾਮੀ ਜੀ ਢਿੱਲੇ ਹੋ ਜਾਂਦੇ ਸੀਗੇ।
ਅੱਛਾ ਅੱਛਾ ਜੀ।
ਸਵਾਮੀ ਪੂਰੀ ਕੋਈ ਚਿੰਤਾ 'ਚ ਆਉਂਦਾ ਸੀਗਾ ਵੀ ਜਿਹੜੇ ਪੁਸ਼ਕਰ ਰਾਜ ਆ ਉਹ ਵੀ ਆਊਗਾ, ਮਤਲਬ ਗੰਗਾ ਜੀ ਵੀ ਆਉਣਗੇ ਤੇ ਸਾਰੇ ਦੇਵੀ ਦੇਵਤੇ, ਮਤਲਬ ਇੱਦਾਂ ਹੋਏਗਾ।
ਅੱਛਾ ਜੀ।
ਸਾਡੇ ਮਨਾਂ 'ਚ ਹੋ ਗਿਆ ਵੀ ਮਤਲਬ ਹੁਣ ਦੇਖਦੇ ਆ, ਕਿਉਂ ਤੇਰਾਂ ਚੌਦਾਂ ਸਾਲ ਦੀ ਏਜ ਸੀਗੀ ਸਾਡੀ ਵੀ, ਤੇ ਮੈਂ ਕਿਹਾ ਵੀ ਦੇਖਦੇ ਆ ਵੀ ਹੁਣ ਸਵਾਮੀ ਜੀ ਮਤਲਬ ਵੀ ਗੰਗਾ ਨਿਕਲੂਗੀ, ਵੀ ਲੇਡੀ ਮਤਲਬ ਜਿਸ ਤਰ੍ਹਾਂ ਫਿਲਮਾਂ 'ਚ ਆਉਂਦੀ ਗੰਗਾ ਪ੍ਰਗਟ ਹੁੰਦੀ ਹੈ, ਵੀ ਇੱਦਾਂ ਆਊਗੀ ਵੀ, ਤੇ ਦੇਖਦੇ।
ਜੀ ਜੀ। ਅੱਛਾ।
ਮੈਂ ਪਾਪਾ ਜੀ ਨਾਲ ਮਤਲਬ ਮੈਂ ਪਾਪਾ ਜੀ ਨੂੰ ਪਿੱਛੇ ਬਿਠਾਇਆ ਵਾ, ਸਾਈਕਲ ਚਲਾਉਂਦਾ ਆ ਰਿਹਾ ਸੀਗਾ, ਤੇ ਮੇਰੀਆਂ ਸਭ ਥੋੜ੍ਹੀਆਂ ਜ਼ੋਰ ਵਾਲੀਆਂ ਗਤੀਵਿਧੀਆਂ ਜਿਹੀਆਂ ਹੁੰਦੀਆਂ ਸੀਗੀਆਂ, ਸਵਾਮੀ ਜੀ ਨੂੰ ਬੜਾ ਅੱਛਾ ਅੱਛਾ ਲੱਗਦਾ ਸੀਗਾ।
ਆਪਣੇ ਫਾਦਰ ਨਾਲ।
ਤੇ ਮੈਂ ਕਿਹਾ ਮੈਂ ਅਸੀਂ ਬਾਊ ਜੀ ਕਹਿੰਦੇ ਤੇ ਮੈਂ ਬਾਊ ਜੀ ਫਿਰ ਗੰਗਾ ਮਹਾ ਫਿਰ ਵੀ ਲੇਡੀਜ਼ ਮਤਲਬ ਆਊਗੀ ਉੱਦਾਂ ਹੀ ਗੰਗਾ ਐਂ ਦਰਸ਼ਨ ਦਊਗੀ।
ਜੈ ਹੋ।
ਸਵਾਮੀ ਕਹਿੰਦੇ, ਪਾਪਾ ਜੀ ਕਹਿੰਦੇ ਵੀ ਇਹ ਤਾਂ ਹੁਣ ਦੇਖਦੇ ਆ ਵੀ ਹੁਣ ਕਿਆ ਹੋਊਗਾ, ਮੈਨੂੰ ਕਿਹੜਾ ਪਤਾ ਕੁਛ।
ਅੱਛਾ ਅੱਛਾ।
ਵੀ ਕਿਹਾ ਹੁਣ ਜਦ ਵੀ ਗੰਗਾ ਆਊਗੀ ਤਾਂ ਫਿਰ ਗੰਗਾ ਆਊਗੀ ਉਹ। ਤੇ ਮੈਂ ਸਵਾਮੀ ਜੀ ਨੂੰ ਪੁੱਛਿਆ, ਮੈਂ ਸਵਾਮੀ ਜੀ ਫਿਰ ਗੰਗਾ ਮਤਲਬ ਕਿਸ ਤਰ੍ਹਾਂ ਆਊਗੀ ਜੀ? ਕਹਿੰਦਾ ਦੇਖ ਲੈਣਾ ਖੁਦ ਹੀ ਮੈਨੂੰ ਕਹਿੰਦੇ। ਮੈਂ ਕਿਹਾ ਚਲੋ ਦੇਖ ਲੈਂਗੇ, ਹੈ ਨੀ, ਮਤਲਬ ਬਾਲ ਮਨ ਜਾਂ ਸੀਗਾ ਨਾ, ਮੈਂ ਵੀ ਦੇਖेंगे ਹੁਣ ਕਿਵੇਂ ਆ।
ਸ਼ਰਾਰਤੀ ਥਾ।
ਮੈਂ ਕੁਦਰਤੀ ਲੇਟ ਹੋ ਗਿਆ ਜਿੱਦਣ ਮੈਨੂੰ ਆਇਆ, ਮੈਂ ਕਿਹਾ ਅੱਗੇ ਤੇ ਕੀ ਹੋਇਆ, ਸਵਾਮੀ ਜੀ ਆ ਨੂੰ ਲੈ ਕੇ ਆ ਰਹੇ, ਬਾਹਰ ਨਿਕਲੇ ਸਵਾਮੀ ਜੀ, ਮੇਰਾ ਖਿਆਲ ਸ਼ਾਇਦ ਅੱਠ ਕੁ ਵਜੇ ਦਾ ਟਾਈਮ ਹੋਏਗਾ ਸ਼ਾਇਦ, ਤੇ ਨਹੀਂ ਨਹੀਂ ਸ਼ਾਮ ਜੀ।
ਮਾਰਨਿੰਗ। ਅੱਛਾ ਜੀ।
ਤੇ ਮੈਂ ਕਿਹਾ ਵੀ ਮੈਂ ਸਵਾਮੀ ਦੇ ਮੂਹਰੇ ਤੇ ਹੋ ਰਿਹਾ, ਸਵਾਮੀ ਜੀ ਕਹਿੰਦੇ ਆ ਜਾਓ ਆ ਜਾਓ ਰਣਜੀਤ ਕੌਰ, ਮੈਨੂੰ ਰਣਜੀਤ ਕੌਰ ਕਹਿ ਦਿੰਦੇ ਹੁੰਦੇ, ਰਣਜੀਤ ਕੌਰ ਆ ਜਾਓ। ਮੈਂ ਆ ਗਿਆ ਜੀ। ਮੈਂ ਕਿਹਾ ਕਰਾ ਸਵਾਮੀ ਜੀ ਨੂੰ ਇੱਦਾਂ ਬਾਂਹ 'ਤੇ ਉਹ ਕਰ ਲਿਆ, ਅਰੇ ਮੈਂ ਚਲਾ ਜਾਊਂਗਾ। ਮੈਂ ਕੋਈ ਨਹੀਂ ਸਵਾਮੀ ਜੀ। ਉਹ ਤੋਂ ਪਰਲੇ ਪਾਸੇ ਮਹਿੰਦਰ ਸਿੰਘ ਸੀਗੇ, ਇੱਧਰ ਹਰਨਾਮ ਮੇਰਾ ਭਰਾ ਸਰਜੀਤ ਹੋਰ। ਉਹ ਜਦੋਂ ਅਸੀਂ ਉੱਥੇ ਪਹੁੰਚੇ, ਸਵਾਮੀ ਜੀ ਨੇ ਮਤਲਬ ਚੌਲ ਕਹਿੰਦੇ ਅਕਸ਼ਤ ਇਸ ਤਰ੍ਹਾਂ ਕਰਕੇ ਉਹ ਸਵਾਮੀ ਜੀ ਕੁਛ ਬੁਦਬੁਦਾਏ, ਤੇ ਮੈਂ ਉਹੀ ਕਤੂਹਲ ਵੀ ਦੇਖਾਂ ਵੀ ਕਿਆ ਹੈ।
ਵੀ ਆ ਰਹੀ
ਹੈਪੀ ਜੀ ਹੋਇਆ ਗਿਆ, ਸਵਾਮੀ ਜੀ ਹੱਥ ਦਾ, ਸਵਾਮੀ ਦੇ ਹੱਥ 'ਚ ਤੇ ਐਂ ਚਾਵਲ ਐਂ ਅੱਗੇ ਐਂ ਜਾ ਰਹੇ ਆ ਇਸ ਤਰ੍ਹਾਂ, ਤੇ ਥੱਲੇ ਤੇ ਪਾਣੀ ਹਿੱਲਿਆ, ਐਂ ਘੁੰਮਿਆ ਪਾਣੀ ਐਦਾਂ ਘੁੰਮ ਕੇ ਐ ਛੱਟੇ ਵੱਜੇ ਮੇਰੇ ਸਾਹਮਣੇ, ਐ ਪੂਰਾ ਹੱਥ ਸਾਫ਼ ਹੋਇਆ ਸਵਾਮੀ ਜੀ ਦਾ, ਐ ਵੱਜੇ ਛੱਟੇ, ਮੈਨੂੰ ਐ ਲੱਗਦਾ ਵੀ ਮੇਰੇ ਹੁਣੇ ਵੱਜੇ। ਮਤਲਬ ਵੀ ਐਦਾਂ ਦਾ ਦ੍ਰਿਸ਼ ਮਤਲਬ ਕਦੇ ਨਹੀਂ ਭੁੱਲ ਸਕਦੇ। ਉਹ ਜਿਹੜੀ ਖੂਹੀ ਸੀਗੀ, ਖੂਹ ਹੁਣ ਵੀ ਹੈ, ਬੜਾ ਵਿਸ਼ਾਲ ਸੀਗਾ, ਹੁਣ ਤਾਂ ਖੂਹੀ ਬਣਾਤੀ ਨਾ, ਛੋਟਾ ਕਰਤਾ ਉਹਦਾ ਸਾਈਜ਼।
ਹੂੰ।
ਪਹਿਲਾਂ ਉਹ ਮਤਲਬ ਐਡਾ ਪੂਰਾ ਇਹਦੇ ਜਿੱਡਾ ਸੀਗਾ ਚੌਂਤੜਾ, ਤੇ ਉਹਦੇ ਪਰ ਮੇਰੇ ਖਿਆਲ ਦੇ ਵਿੱਚ ਜੇ ਜ਼ਿਆਦਾ ਨਹੀਂ ਤਾਂ ਸੱਤ ਅੱਠ ਮੋਟਰਾਂ ਲੱਗੀਆਂ ਹੋਈਆਂ, ਨਲਕੇ ਲੱਗੇ ਹੋਏ ਆ ਬਾਹਰ
ਯਾਰ ਨਾਲੇ
ਪਾਣੀ ਨਲਾਣ ਖਾਤਰ ਲੋਕਾਂ ਨੂੰ।
ਲੋਕਾਂ ਨੂੰ ਨਲਾਉਣ ਵਾਸਤੇ।
ਉਹ ਚ ਖਾਨੇ ਜਿਹੇ ਬਣੇ ਵੇ ਤੇ ਡੂੰਘੇ ਜਿਹੇ।
ਲੱਖਾਂ ਲੋਕ ਸੀਗੇ, ਲੱਖਾਂ, ਐ ਪੜਾਅ ਪਿਆ ਵਾ ਤਾ ਜੀ ਵੀ ਮਤਲਬ ਮਾਊਥ ਨਹੀਂ, ਉਸ
ਪਤਾ ਸੀ ਲੋਕਾਂ ਨੂੰ ਵੀ ਅੱਜ ਗੰਗਾ ਨੇ ਆਉਣਾ।
ਨਹੀਂ, ਪਹਿਲਾਂ ਰੌਲਾ ਪਾਇਆ ਤੇ ਗੰਗਾ ਮਈਆ ਆਊਗੀ।
ਟਾਈਮ ਅਖਬਾਰਾਂ 'ਚ ਤਾਂ ਹੈ ਨਹੀਂ ਤਾਂ ਮਾਊਥ ਪਬਲਿਸਿਟੀ ਸੀਗੀ ਵੀ ਉੱਥੇ ਗੰਗਾ ਨੇ ਆਉਣਾ।
ਅੱਛਾ ਜੀ।
ਭ੍ਰਿਗੂ ਸੰਤਾ 'ਚ ਆ ਗਿਆ, ਐ ਰਿਸ਼ਤੇਦਾਰੀਆਂ 'ਚ ਰੌਲੇ ਪੈ ਗਏ, ਹੋਰ ਅੱਗੇ ਐ ਵੀ ਗੰਗਾ ਆਊਗੀ, ਗੰਗਾ ਆਊਗੀ। ਔਰ ਤੁਸੀਂ ਐਂ ਦੇਖ ਲਓ ਵਰਤਾਂਤ, ਜਿਹੜੇ ਨਾਲ ਖੇਤ ਹੈ, ਜਿਹੜੀ ਉਹ ਨਾਲ ਮੋਟਰ ਹੁੰਦੀ ਸੁਨਿਆਰਾਂ ਦੀ, ਇੱਕ ਸ਼ਮਸ਼ਾਨ ਘਾਟ ਕੋਲ ਨਲਕਾ ਹੁੰਦਾ ਤਾ ਬਾਹਰ।
ਹੂੰ
ਹਾਂਜੀ ਹਾਂ।
ਉਹ ਭਾਜੀ ਮੈਂ ਆਪਣੀ ਅੱਖਾਂ ਨਾਲ ਆਪ ਦੇਖਿਆ ਚੱਲਦਾ। ਇੱਕ ਸਿੰਘ ਜਿੱਥੇ ਸਵਾਮੀ ਦਾ ਬਾਹਰ ਪਿੱਪਲ ਹੈ ਕੁਟੀਆ ਦੇ, ਉਹਦੇ ਨਾਲ ਹਾਂ ਨਿਹੋਲਕੇ ਵਾਲੇ ਪਾਸੇ ਇੱਕ ਨਲਕਾ ਹੁੰਦਾ ਤਾ
ਮੇਨੂੰ
ਹੂੰ ਹੁੰਦਾ ਸਹੀ ਗੱਲ ਹੈ।
ਜਿੱਥੇ ਨੰਦੀ ਦੀ ਦੁਕਾਨ ਹੈ, ਉਹ ਉੱਥੇ ਵੀ ਉਹ ਵੀ ਉਹ ਵੀ ਮੈਂ ਖੁਦ ਦੇਖਿਆ ਚੱਲਦਾ ਇਸ ਤਰ੍ਹਾਂ ਹੀ। ਤੇ ਜੀ ਉਹ ਜਿਹੜੀ ਉਹ ਮੋਟਰ ਸੀਗੀ, ਮੋਟਰ ਦੇ ਵਿੱਚੋਂ ਵੀ ਪਾਣੀ, ਫਿਰ ਜਿਹੜੀ ਸਵਾਮੀ ਦੀ ਕੁਟੀਆ ਦੇ ਕੋਲ ਤੇ ਜਿਹੜੀ ਪੁਲੀ ਹੈ, ਉਹ ਪੁਲੀ ਦੇ ਨਾਲ ਨਾਲ ਪਾਣੀ ਵਹਿੰਦਾ ਦੇਖਿਆ ਜੀ ਸਾਰਿਆਂ ਨੇ ਗੰਗਾ ਮਈਆ ਦਾ ਗੰਦਲਾ ਪਾਣੀ।
ਗੰਗਾ ਮਈਆ।
ਦੇਖ ਲਓ ਤੁਸੀਂ ਵੀ ਐ ਸਾਰਾ ਹੀ ਮਤਲਬ ਵੀ ਪਤਾ ਲੱਗ ਗਿਆ ਵੀ ਹਾਂ ਵੀ ਕੋਈ ਚੀਜ਼ ਉਸ ਉੱਥੋਂ, ਮਤਲਬ ਤੁਸੀਂ ਐ ਇੱਕ ਇੱਕ ਚੀਜ਼ ਦੇਖ ਸਕਦੇ ਹੋ ਤੁਸੀਂ। ਸਵਾਮੀ ਦੀ ਇੱਕ ਘਟਨਾ ਹੋਰ ਸੁਣਾਉਂਦਾ ਤੁਹਾਨੂੰ। ਤੇ ਇੱਕ ਪਟਿਆਲੇ ਦੇ ਸੀਗੇ, ਉਹ ਚਲੇ ਗਏ ਜੀ ਹੁਣ ਚੰਡੀਗੜ੍ਹ।
ਅੱਛਾ ਜੀ।
ਤੇ ਇੱਕ ਇੱਕ ਮੁੰਡਾ ਉਹਨਾਂ ਦਾ, ਮੇਰੇ ਭਰਾ ਹਰਨਾਮ ਨੂੰ ਤਾਂ ਬਹੁਤ ਕਲੀਅਰ ਪਤਾ, ਮੈਂ ਮੇਰੇ ਯਾਦ ਨਹੀਂ ਰਹਿੰਦਾ, ਮੈਂ ਉਹ ਵੈਸੇ ਨੋਟਿਸ 'ਚ ਲੈਣੀ ਹੈ ਘਟਨਾ, ਹੁਣ ਹੋਈ ਮੇਰੇ ਸਾਹਮਣੇ ਹੈ ਇਹ। ਉਹਦਾ ਵਿਆਹ ਹੋ ਗਿਆ ਜੀ ਮੁੰਡੇ ਦਾ, ਮੁੰਡੇ ਦਾ ਵਿਆਹ ਹੋਇਆ ਤੇ ਜਦੋਂ ਸਿਹਰਾ ਬੰਨਿਆ, ਘੋੜੀ ਚੜ੍ਹਨ ਲੱਗਿਆ, ਨਾਲ ਲੱਗਦੇ ਪ੍ਰਾਣ ਚਲੇ ਗਏ।
ਅੱਛਾ।
ਡਾਕਟਰਾਂ ਨੇ ਕਹਿਤਾ ਵੀ ਡੈੱਡ ਹੈ, ਵੀ ਇਹਨੂੰ ਲੈ ਜਾਓ, ਵੀ ਜਾਂ ਪੀਜੀਆਈ ਇੱਕ ਵਾਰ ਦਿਖਾਉਣਾ ਦਿਖਾ ਦਿਓ, ਵੀ ਹੈ ਨਹੀਂ ਇਹਦੇ 'ਚ ਕੁਛ ਵੀ, ਹੁਣ ਵੀ ਮਿੱਟੀ ਹੈ। ਤੇ ਜੀ ਉਹਨਾਂ ਨੇ ਚੀਕ ਚਿਹਾੜਾ ਮੱਚ ਗਿਆ। ਉਹ ਜਿਹੜੇ ਉਹਦੇ ਫਾਦਰ ਦੇ ਬਹੁਤ ਮਦਰ ਫਾਦਰ ਜਿਹੜੇ ਸੀਗੇ ਮੁੰਡੇ ਦੇ, ਸਵਾਮੀ ਨੂੰ ਬਹੁਤ ਮੰਨਣ ਵਾਲੇ, ਉਹ ਕਹਿੰਦੇ ਵੀ ਸਵਾਮੀ ਜੀ ਦੇ ਆਸ਼ੀਰਵਾਦ ਨਾਲ ਆਇਆ ਇਹ, ਸਵਾਮੀ ਜੀ ਕੋਲੇ ਚੱਲਦੇ ਹਾਂ।
ਸਵਾਮੀ ਜੀ ਨੂੰ ਮੰਨਣ ਵਾਲੇ ਸੀ।
ਸਵਾਮੀ ਜੀ ਕੋਲ ਚਲੇ ਗਏ ਜੀ। ਅਸੀਂ ਵੀ ਉੱਥੇ ਤੇ ਤੇ ਸਵਾਮੀ ਜੀ ਕੋਲ ਕਹਿਦਾ ਵੀ ਸਵਾਮੀ ਜੀ, ਸਵਾਮੀ ਕਹਿੰਦੇ ਅਰੇ ਭਾਈ ਮੈਂ ਪ੍ਰਕਿਰਤੀ ਮੈਂ ਕਿਆ ਕਰ ਸਕਤਾ ਹੂੰ, ਤੇ ਕੁਦਰਤ ਕੋ ਕੁਦਰਤ ਕਾ ਨਿਯਮ ਹੈ, ਮੈਂ ਕੁਛ ਨਹੀਂ ਕਰ ਸਕਦਾ।
ਉਹ ਪਿੱਛੇ ਵੀ ਹੈ।
ਉਹ ਕਹਿੰਦੇ ਜੋ ਮਰਜ਼ੀ ਹੈ ਜੀ, ਅਸੀਂ ਤਾਂ ਤੁਹਾਡੇ ਕੋਲੇ ਛੱਡਤਾ। ਤੇ ਸਵਾਮੀ ਕਹਿੰਦੇ ਅਰੇ ਭਲੇ ਮਾਨਸ, ਕਹਿੰਦੇ ਤੁਸੀਂ ਉਹ ਕਰਿਆ, ਤੁਸੀਂ ਉਹ ਜਗਾਉਣੇ ਵਾਲੇ, ਤੁਸੀਂ ਉਹ ਪ੍ਰਾਣ ਲੈਣੇ ਵਾਲੇ ਆ, ਸਾਡੀ ਤਾਂ ਤੁਹਾਡੇ ਤੱਕ ਦੌੜ ਆ, ਸਾਨੂੰ ਪ- ਪਤਾ ਨਹੀਂ ਪਰਮਾਤਮਾ ਕਿਆ ਚੀਜ਼ ਹੁੰਦਾ ਕਿਆ ਨਹੀਂ, ਤੁਸੀਂ ਉਹ ਹੈ। ਤੇ ਜੀ ਪੂਰਾ ਐਨ ਸਵਾਮੀ ਜੀ ਵੀ ਸੋਚਾਂ 'ਚ ਪੈ ਗਏ। ਕਹਿੰਦੇ ਅਰੇ ਭਲੇ ਮਾਨਸ ਮੈਂ ਕੁਛ ਨਹੀਂ ਕਰ, ਕਹਿੰਦੇ ਕਰੋ ਤਾਂ ਸਹੀ, ਕੁਛ ਤਾਂ ਕਰੋ ਜੀ ਸਵਾਮੀ ਜੀ। ਸਵਾਮੀ ਜੀ ਫਿਰ ਕੁਛ ਤੇ ਸੋਚਿਆ ਸਵਾਮੀ ਜੀ ਨੇ। ਸਵਾਮੀ ਜੀ ਕਹਿੰਦੇ ਐਸੇ ਕਰੋ, ਇੱਕ ਸੌ ਅੱਠ ਬਿਲ ਪੱਤਰ ਤੋੜੋ।
ਅਸੀਂ ਜਦੇ ਬਾਂਦਰਾਂ ਵਾਂਗ ਗਏ, ਫਟਾਫਟ ਇੱਕ ਸੌ ਅੱਠ ਬਿਲ ਪੱਤਰ ਲਿਆ ਕੇ ਉੱਥੇ ਕਹਿੰਦੇ ਕੁੰਡੀ 'ਚ ਰਗੜੋ ਇਹਨਾਂ ਨੂੰ।
ਕੁੱਟੋ
ਫਿਰ ਕੁੰਡੀ 'ਚ ਰਗੜ ਕੇ ਜੀ ਉਹਨਾਂ ਨੂੰ ਜਦ ਰਗੜ ਲਏ, ਮਤਲਬ ਫਿਰ ਕੰਮ ਤਾਂ ਸਪੀਡ 'ਚ ਹੋ ਰਿਹਾ ਤਾ ਕਿਉਂਕਿ ਆਪੇ ਕਰਵਾ ਰਹੇ ਤੇ ਉਹ। ਸਵਾਮੀ ਜੀ ਨੇ ਨਾ ਉਹਦਾ ਇੱਥੇ ਆਪਣੇ ਪੱਟ 'ਤੇ ਰੱਖਿਆ ਜੀ ਸਿਰ, ਇਸ ਤਰ੍ਹਾਂ ਐ ਗੋਲਾ ਜਿਹਾ ਬਣਾਇਆ, ਐ ਨਾਸਾਂ 'ਚ ਨਿਚੋੜਤਾ ਜੀ ਉਹਦੇ, ਛਿੱਕਾ ਮਾਰਦਾ ਉੱਠਿਆ।
ਅੱਛਾ ਜੀ, ਵਾਹ ਜੀ ਵਾਹ,
ਜੈ ਮਹਾਰਾਜ ਕੀ ਜੈ।
ਦੇਖ ਲਓ ਤੁਸੀਂ, ਮਤਲਬ ਏਦਾਂ ਹਕੀਕਤਾਂ ਜੀ ਇਹ, ਮਤਲਬ ਵੀ
ਇਹ ਹਕੀਕਤ ਹੈ ਸਵਾਮੀ ਜੀ ਦੇ। ਪੰਡਿਤ, ਤੁਹਾਨੂੰ ਵੀ ਪਤਾ ਇਸ ਗੱਲ ਬਾਰੇ?
ਨਹੀਂ ਪਤਾ ਨਹੀਂ, ਮੈਨੂੰ ਤਾਂ ਪਤਾ ਵੀ ਉਹੀ ਪਾਣੀ ਉਰੇ ਤੋਂ ਉਹੀ ਇਲਾਹਾਬਾਦ ਤੇ ਕੁੰਭ ਦਾ ਪਾਣੀ ਦਾ।
ਅੱਛਾ ਅੱਛਾ
ਚਾਰ ਦਿਨ ਬਾਅਦ ਮੈਂ ਨਹਾ ਕੇ ਆਇਆ ਤਾਂ ਮਾਤਾ ਨੂੰ ਲੈ ਕੇ ਗਿਆ ਥਾ।
ਅੱਛਾ ਜੀ,
ਮੈਂ ਕਿਹਾ ਜੀ ਸਵਾਮੀ ਜੀ यही बात, ਕਹਿੰਦਾ वो यहीं तो आई थी गंगा मैया। ਮੈਂ ਕਿਹਾ ਜੀ ਮੈਂ ਨਹਾਇਆ था।
ਵਾਹ ਜੀ ਵਾਹ।
ਕਹਿੰਦਾ ਫਿਰ वहाँ क्या करने जाना।
ਵਹਾਂ ਕਾ ਡੋਕੇ ਲੈਣੇ ਗਿਆ ਤਾਂ ਫਿਰ ਮਾ ਸਵਾਮੀ ਜੀ ਨੇ ਕਹਿਤਾ।
ਸਹੀ ਗੱਲ।
ਉਹ ਭੀੜ ਕਰਕੇ ਬਾਉਂਡਰੀ ਵੀ ਢਹਿ ਗਈ ਦੀ ਹੈ ਨਾ ਜੀ।
ਠੀਕ ਹੈ ਸਰ।
ਵਿਸ਼ਵਾਸ ਜਿਹੜਾ ਕਰਨਾ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਇਹ ਹੈ।
ਸਵਾਮੀ ਜੀ ਮਹਾਰਾਜ ਦਾ ਪਰਮਾਤਮਾ
ਹੁਣ ਤਾਂ ਬਹੁਤ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਰਾਜ ਕੀ ਜੈ ਹੋ।
ਜੈ ਹੋ।
ਅਰੇ ਇੱਕ ਹੋਰ ਗੱਲ ਹੈ ਜੀ,
ਸ਼ਿਵ ਰੂਪ ਕਿਹਾ ਜਾਂਦਾ ਸਵਾਮੀ ਜੀ ਮਹਾਰਾਜ ਦਾ ਸ਼ਿਵ ਰੂਪ ਹੈ,
ਹਾਂਜੀ ਹਾਂਜੀ,
ਸ਼ਿਵ ਰੂਪ, ਹਾਂ ਸ਼ਿਵ
ਸ਼ਿਵ
ਸਵਾਮੀ ਜੀ
ਸਰੂਪ,
ਦਾ ਰੂਪ ਹੈ,
ਮਹਾਰਾਜ ਨੇ,
ਹਾਂਜੀ।
ਇਸ ਕਰਕੇ ਸ਼ਿਵ ਸਰੂਪ ਆਤਮਾ ਨਦੀ ਪਾਰ ਵਾਲੇ
ਹਾਂਜੀ,
ਹਾਂ ਸਵਾਮੀ
ਸਵਾਮੀ ਜੀ ਨੂੰ ਕਿਹਾ ਜਾਂਦਾ ਹੈ।
ਤਾਂ ਹੀ ਕਿਹਾ ਗਿਆ ਹੈ।
ਨਾਮ ਅਰਵਿੰਦ ਸੀਗਾ ਇਹਨਾਂ ਦਾ,
ਸਾਕਸ਼ਾਤ ਸ਼ਿਵ ਸ਼ਿਵ।
ਅਰਵਿੰਦੂ, ਅਰਵਿੰਦੂ
ਜਿਹੜਾ ਸੌ- ਜਾਣਕਾਰੀ ਚ ਅਰਵਿੰਦੂ ਨਾਮ ਸੀਗਾ, ਕੇਰਲਾ ਦੇ
ਅਸੀਂ ਤਾਂ ਬੜੇ ਸੁਭਾਗਿਆ
ਕੇਰਲਾ ਦਾ ਇੱਕ
ਰਹਿਣ ਵਾਲੇ ਸੀਗੇ।
ਸਾਡਾ, ਅਸੀਂ ਕੁਰਾਲੀ ਜਨਮ ਹੋਇਆ
ਡਰਾਈਵਰ ਗੱਡੀ ਲੈ ਕੇ ਆ ਗਿਆ, ਉਹ
ਹਾਂਜੀ।
ਸਾਡਾ ਸਵਾਮੀ ਦੇ ਕੋਲ।
ਮਿਲਣ ਲੱਗ ਗਿਆ, ਕਹਿੰਦੇ ਇੱਥੇ ਨਿੱਕੇ ਦਾ ਮਹਾਤਮਾ ਜੀ ਚਲੇ ਗਿਆ। ਹੌਲੀ ਹੌਲੀ ਉਹਨੇ ਗੱਲ ਕਿਆ ਕਰ ਲਈ, ਤੁਮ ਕਹਾਂ ਕੇ ਹੋ? ਸਵਾਮੀ ਜੀ ਜਦ ਪਤਾ ਨਾ ਵੀ ਮੇਰਾ ਇਹਨਾਂ ਨੇ ਗੱਲ ਖੋਲ ਦੇਣੀ, ਫਿਰ ਉਹ ਕਹਿੰਦਾ ਛੋੜੋ ਇਸ ਬਾਤ ਕੋ ਛੋੜੋ।
ਹੂੰ।
ਸਵਾਮੀ ਜੀ ਦੱਸਦੇ ਨਹੀਂ ਤੇ ਆਪਣੀ ਗੱਲ। ਦੂਸਰੀ ਗੱਲ ਹੋ ਰਹੀ, ਸਵਾਮੀ ਜੀ ਰੋਟੀ ਖਾਣ ਜਾ ਰਹੇ ਤੇ ਨਦੀ ਆਈ ਵੀ ਬਹੁਤ ਤਕੜੀ, ਉੱਪਰ ਤੱਕ ਵੀ ਨਦੀ ਤੇ ਸਵਾਮੀ ਜੀ ਤੇ ਵੀ ਕਈ ਗੁਣਾ ਪਾਣੀ ਉੱਪਰ ਤਾਂ ਪੁਲਾਂ ਲੱਗਦੀ।
ਉਹ ਪੁਲਾਂ ਨੂੰ ਲੱਗ ਜਾਂਦੀ ਸੀ ਉੱਪਰ।
ਉਹ ਇੱਕ ਬੰਦਾ ਖੜਾ ਤਾਂ ਉੱਧਰ,
ਹਾਂਜੀ ਹਾਂਜੀ, ਇੰਨਾ ਪਾਣੀ।
ਹਾਂ।
ਉਹ ਟਾਈਮ ਤਾਂ ਹੋਈ ਤਾਂ ਵੀ ਰੋਟੀ ਖਾਣੀ ਵੀ ਗਿਆਰਾਂ ਵਜੇ ਖਾਣੀ, ਵੀ ਮੈਂ ਲੇਟ ਨਹੀਂ ਹੋਣਾ। ਉਹ ਥੋੜ੍ਹਾ ਜਿਹਾ ਪੈਰ ਲਾਇਆ, ਖਵਾਜੇ ਨੇ ਪੈਰ ਦਿੱਤਾ, ਉਹੀ ਜਾ ਕੇ ਬੰਨੇ ਦੇ ਪਰਲੇ ਪਾਸੇ ਜਾ ਕੇ ਖੜ ਗਿਆ। ਸਮਝ ਬੰਦਾ ਹੈਰਾਨ, ਕਹਿੰਦਾ ਇਹੀ ਮਹਾਤਮਾ ਮੈਂ ਇੱਧਰ ਖੜਾ ਦੇਖਿਆ ਤਾਂ ਦੋ ਸਕਿੰਟ ਦੇ ਵਿੱਚ ਪਰਲੇ ਪਾਸੇ ਜਾ ਕੇ ਖੜ ਗਿਆ।
ਹੂੰ। ਹੂੰ।
ਦੇਖੋ, ਉਹਨਾਂ ਦੇ ਜੋ ਕੌਤਵ ਥੇ ਕੋਈ ਭੁਲਾਏ ਨਹੀਂ ਜਾ ਸਕਦੇ। ਹਰ ਜੋ ਮਤਲਬ ਕਿ ਸ੍ਰਿਸ਼ਟੀ ਰਚਾ ਰਚਤਾ ਬ੍ਰਹਮ ਗਿਆਨੀ, ਹਰ ਸ- ਕਹਿੰਦੇ ਨਾ ਵੀ ਭੋਲੇ ਬਾਬਾ, ਉਹਨਾਂ ਦਾ ਹੀ ਰੂਪ ਥੇ ਉਹ।
ਹੂੰ। ਹੂੰ।
ਸਾਕਸ਼ਾਤ।
ਗੱਲ ਇਹ ਹੈ ਜੀ, ਸੇ ਸੇਵਾਦਾਰ ਨੇ ਤਾਂ ਬਹੁਤ ਸੇਵਾ ਕਰੀ ਹੈ, ਪਰ ਉਹਨਾਂ ਦੀ ਜਿਹੜੀ ਅੰਤਿਮ ਇੱਛਾ ਸੀ ਵੀ ਮੈਨੂੰ ਨਰਮਦਾ ਦੇ ਕਿਨਾਰੇ ਪਹੁੰਚਾ ਦਿਓ।
ਠੀਕ ਹੈ ਨਾ? ਕੁਰਾਲੀ ਦੇ ਬਹੁਤ ਚੰਗੇ ਭਾਗ ਹੈ।
ਹਾਂ ਵੀ ਮੈਨੂੰ ਜਲ
ਇਹ ਕੁਰਾਲੀ ਵਾਲਿਆਂ ਦੇ
ਵੀ ਮੇਰੇ
ਪ੍ਰਵਾਹ ਕਰਿਆ ਜਾਵੇ। ਨਹੀਂ ਕਰਾਲੀ ਵਾਲੇ ਨਹੀਂ,
ਧੱਕੇ ਵਾਲੀ ਗੱਲ ਹੋ
ਹੁਣ
ਚਲੋ ਇਹ ਤਾਂ
ਗਈ।
ਸੁਣੋ, ਮੇਰੇ
ਬਸ।
ਚਲੋ ਚਲੋ ਕੋਈ
ਗੁਰੂ ਦਾ ਮੈਨੂੰ ਮਿਲਣ ਦੀ ਆਸ ਹੈ।
ਹਾਂ। ਹੂੰ।
ਦੇਖੋ ਸੇ ਹਾਂ, ਕਹਿੰਦੇ
ਨਰਮਦਾ।
ਨਰਮਦਾ ਚ
ਮੇਰਾ ਗੁਰੂ ਮੈਨੂੰ ਉੱਥੇ ਮਿਲੂਗਾ, ਮੈਨੂੰ ਉੱਥੇ ਛੱਡ ਦੇ ਬਸ।
ਉਹ ਨਹੀਂ, ਇਹ ਇਹ ਨਾ ਇਹ ਹਾਂ ਇਹ ਇਹ ਆ ਗਿਆ ਵੀ ਅਸੀਂ ਸਾਡੇ ਕੋਲ ਤਾਂ ਨਿਸ਼ਾਨੀ ਨਹੀਂ ਸਵਾਮੀ ਦੇ ਰੂਪ ਚ ਰਹਿਣੀ ਕੋਈ ਵੀ।
ਪਰ ਜਿਹੜੇ ਸੇਵਾਦਾਰ ਨੇ ਉਹ ਕਹਿੰਦੇ ਅਸੀਂ ਆਪਣੇ ਮਾਲਕ ਨੂੰ ਕਿਵੇਂ ਛੱਡ ਸਕਦੇ ਹਾਂ? ਕਹਿੰਦਾ ਹੋਰ ਸੁਣੋ, ਕਹਿੰਦਾ ਹੋਰ ਸੁਣੋ, ਹੈਪੀ
ਚਲੋ।
ਉਹ ਫਿਰ ਉਹਨਾਂ ਨੇ ਉੱਥੇ ਹੀ ਸਮਾਧੀ।
ਜੀ, ਹੈਪੀ ਜੀ ਜਦ।
ਹਾਂਜੀ।